ਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਰ ਮਹਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਚੱਕ ਮੌਜਦੀਨ ਵਾਲਾ ਜੀ।
ਅੱਛਾ ਜੀ। ਕਿਸ ਤਰ੍ਹਾਂ ਲੜਾਈ ਹੋਈ ਹੈ?
ਸਰ, ਇਸ ਤਰ੍ਹਾਂ ਵੀ ਅਸੀਂ ਘਰੇ ਵਾਸ਼ਰੂਮ ਬਣਾਇਆ, ਅਸੀਂ ਇਹਨਾਂ ਕੋਲ ਟਾਈਲਾਂ ਲੈ ਗਏ ਹਾਂ ਲਗਭਗ 20 ਕੁ ਦਿਨ ਪਹਿਲਾਂ ਜੀ। 28,000 ਰੁਪਏ ਪੇਮੈਂਟ ਇਹਨਾਂ ਦੀ ਬਣੀ, ਅਸੀਂ ਉਹ ਮੌਕੇ ਤੇ ਦੇ ਦਿੱਤੀ। ਕੱਲ੍ਹ ਪਰਸੋਂ ਹੋਰ ਸਮਾਨ ਮੰਗਾਇਆ, ਕਿਉਂਕਿ ਕੰਮ ਚੱਲ ਰਿਹਾ ਸੀ ਅਜੇ ਜੀ। ਉਹ ਇਹਨਾਂ ਨੇ ਕੋਈ ਮਤਲਬ ਹੋਰ ਕਲਰ ਭੇਜਤਾ। ਉਹ ਅੱਜ ਅਸੀਂ ਮਿਸਤਰੀ ਲੱਗੇ ਸੀ, ਸੀਮੈਂਟ ਘੱਟ ਗਿਆ ਸੀ, ਅਸੀਂ ਕਿਹਾ ਚਲੋ ਸੀਮੈਂਟ ਲੈ ਕੇ ਜਾਂਦੇ ਹਾਂ। ਤੇ ਉਹ ਸਰ ਮਤਲਬ ਇਹਨਾਂ ਨੇ ਕਹਿ ਦਿੱਤਾ ਵੀ ਉਹ ਜਿਹੜੇ ਪੈਸੇ ਨੇ ਸਾਡੇ ਕੋਲ, ਪੈਸੇ ਦਿਓ, ਫਿਰ ਅਸੀਂ ਦੇਵਾਂਗੇ ਜੀ। 9600 ਰੁਪਏ ਹੈਗਾ ਸੀ। ਤੇ ਉਹ ਅਸੀਂ ਕਿਹਾ ਵੀ ਚਲੋ ਘੰਟੇ ਤੱਕ ਆ ਜਾਂਦੇ ਨੇ, ਸਾਨੂੰ ਸੀਮੈਂਟ, ਸਾਡਾ ਮਿਸਤਰੀ ਮਤਲਬ ਘਰੇ ਐਵੇਂ ਵਿਹਲਾ ਪਵੇਗਾ, ਦਿਹਾੜੀ ਪਵੇਗੀ ਸਾਨੂੰ। ਤੇ ਉਹ ਇਹਨਾਂ ਨੇ ਫਿਰ ਆਪਦੇ ਬ੍ਰਦਰ ਨੂੰ ਫੋਨ ਕਰ ਦਿੱਤਾ ਜੀ। ਤੇ ਉਹ ਆ ਕੇ ਸਾਡੇ ਨਾਲ ਮਾਰਕੁੱਟ ਕਰਨ ਲੱਗ ਗਏ। ਫਿਰ ਧੱਕੇ ਨਾਲ ਸਾਡੇ ਕੋਲ ਇਹਨਾਂ ਨੇ 12,000 ਰੁਪਇਆ ਗੂਗਲ ਪੇ ਵੀ ਕਰਵਾਇਆ। ਬੜੇ ਇਹਨਾਂ ਨੇ ਕੋਈ ਮਤਲਬ ਅਸਲਾ ਵਗੈਰਾ ਇਹਨਾਂ ਕੋਲ ਹੈਗਾ ਸੀ, ਬੰਦੇ ਲੈ ਕੇ ਆਏ ਨੇ ਜੀ।
ਕਿਹਨਾਂ ਕੋਲ ਅਸਲਾ ਸੀ, ਕੀ ਨਾਮ ਉਹਨਾਂ ਦਾ?
ਇਹ ਦੁਕਾਨਦਾਰਾਂ ਕੋਲ ਜੀ, ਪਤਾ ਨਹੀਂ ਕਿੰਨੇ ਕੁ ਬੰਦੇ ਇਹਨਾਂ ਨੇ ਮੰਗਾਏ ਨੇ, ਕਿੰਨੇ ਨਹੀਂ, ਸਾਨੂੰ ਨਹੀਂ ਪਤਾ ਜੀ।
ਨਹੀਂ, ਲੜਾਈ ਦਾ ਕਾਰਨ ਕੀ ਹੈਗਾ?
ਲੜਾਈ ਦਾ ਕਾਰਨ ਸਰ, ਅਸੀਂ ਟਾਈਲਾਂ ਇਹਨਾਂ ਕੋਲ ਲੈ ਗਏ ਹਾਂ ਜੀ। ਤੇ 9600 ਰੁਪਈਆ ਦੇਣਾ ਸੀ, ਅਸੀਂ ਇਹਨਾਂ ਨੂੰ 12,000 ਗੂਗਲ ਪੇ ਵੀ ਕਰ ਦਿੱਤਾ। ਗੂਗਲ ਪੇ ਕਰਨ ਤੋਂ ਬਾਅਦ ਵੀ ਇਹਨਾਂ ਨੇ ਮਾਰ ਕੁਟਾਈ ਸਾਡੇ ਨਾਲ ਕੀਤੀ ਹੈ ਜੀ।
ਜੀ।
ਕਹਿੰਦੇ ਛੱਡਣਾ ਨਹੀਂ ਤੁਹਾਨੂੰ, ਇਹ ਤੁਸੀਂ ਕੁੱਤੇ ਰਾਜ ਏ, ਤੁਸੀਂ ਮੰਗਤੇ ਜੇ, ਮੰਗ ਖਾਣੀ ਕੌਮ ਹੈ ਜੀ। ਸਾਡੀ ਮਤਲਬ ਧੀਆਂ ਭੈਣਾਂ ਦੀ ਗਾਲਾਂ ਕੱਢਦੇ ਨੇ। ਬੜਾ ਮੇਰਾ ਬ੍ਰਦਰ ਤੇ ਅਸੀਂ ਦੋਨਾਂ ਨੂੰ, ਸਾਨੂੰ ਬੜਾ ਇਹਨਾਂ ਨੇ ਫੱਟੜ ਕਰਤਾ। ਮੇਰਾ ਜਿਹੜਾ ਕੰਨ ਤੋਂ ਵੀ ਨਹੀਂ ਸੁਣਦਾ ਜੀ। ਤੇ ਮੇਰੇ ਸਿਰ ਦਾ ਸੱਟਾਂ ਲੱਗੀਆਂ ਨੇ, ਪਤਾ ਨਹੀਂ ਇਹਨਾਂ ਕੀ ਕੀ ਸਾਡੇ ਨਾਲ ਕੀਤਾ ਜੀ। ਬੜੀ ਮੁਸ਼ਕਲ ਅਸੀਂ ਤਾਂ ਬਚੇ ਹਾਂ। ਸਾਨੂੰ ਸਰ ਨਿਆਂ ਚਾਹੀਦਾ ਬਸ ਜੀ, ਇਹਨਾਂ ਦੀ ਪੜਤਾਲ ਕੀਤੀ ਜਾਵੇ ਵੀ ਇਹ ਕੰਮ ਕੀ ਕਰਦੇ ਨੇ, ਕਿਉਂਕਿ ਦੁਕਾਨਦਾਰ ਬੰਦਾ ਤਾਂ ਕਿਸੇ ਗਾਹਕ ਦੇ ਗਲ ਤਾਂ ਪੈਂਦਾ ਨਹੀਂ ਹੁੰਦਾ ਜੀ। ਤੇ ਇਹ ਪੜਤਾਲ ਹੋਣੀ ਚਾਹੀਦੀ ਜੀ, ਇਹਨਾਂ ਦਾ ਕੰਮ ਕੀ ਹੈਗਾ, ਕਿਉਂ ਇੰਨੇ ਮਤਲਬ ਇਹਨਾਂ ਦੇ ਹੌਸਲੇ ਬੁਲੰਦ ਨੇ। ਸਾਨੂੰ ਨਿਆਂ ਮਿਲਣਾ ਚਾਹੀਦਾ ਜੀ।
ਜੀ।
ਕੈਮਰੇ ਦੀ ਫੁਟੇਜ ਚੈੱਕ ਕੀਤੀ ਜਾਵੇ।
ਜੀ।
ਕੈਮਰੇ ਦੀ ਫੁਟੇਜ ਜਿਹੜੀ ਹੈ ਉਹ ਚੈੱਕ ਕੀਤੀ ਜਾਵੇ, ਕੌਣ ਕੌਣ ਬੰਦੇ ਸੀ, ਕੀ ਇਹਨਾਂ ਕੀਤਾ ਹੈ।
ਕੀ ਬੰਦੇ ਨੇ, ਕਿੰਨੇ।
ਕੈਮਰਾ ਕਿੱਥੇ ਲੱਗਿਆ ਹੈਗਾ?
ਕੈਮਰਾ ਉਹਨਾਂ ਦੀ ਦੁਕਾਨ ਤੇ ਸਰ। ਪਹਿਲਾਂ ਤਾਂ ਅੰਦਰ ਸਾਡੇ ਨਾਲ ਲੜਦੇ ਰਹੇ, ਉਸ ਤੋਂ ਬਾਅਦ ਫਿਰ ਬਾਹਰ ਆ ਕੇ ਸਾਡੇ ਨਾਲ ਗਲ ਪੈਂਦੇ ਰਹੇ ਜੀ। ਬੜਾ ਕੁਝ ਕੀਤਾ ਜੀ, ਸਿਰ 'ਚ ਸੱਟਾਂ ਜੀ।
ਜਿਹੜੀ ਹਸਪੀਟਲ ਲੜਾਈ ਹੈਗੀ ਹੋਈ ਹੈ, ਇਹ ਕਿਸ ਕਾਰਨ ਹੋਈ?
ਨਹੀਂ, ਉਹ ਸਰ ਸਾਨੂੰ ਨਹੀਂ ਪਤਾ, ਅਸੀਂ ਤਾਂ ਅੰਦਰ ਹੀ ਹਾਂ ਜੀ। ਪਰ ਇਹ ਨਹੀਂ ਪਤਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਇਹਦੇ ਬਾਰੇ ਕੀ ਹੈ।
ਦੁਕਾਨ ਅੰਦਰ ਲੋਕ ਕਰ ਲਿਆ ਨੇ ਸਾਪਨ ਪਹਿਲਾਂ।
ਹਾਂਜੀ।
ਦੁਕਾਨ ਅੰਦਰ ਸਾਨੂੰ ਪਹਿਲਾਂ ਗੇਟ ਬੰਦ ਕਰਦੇ, ਅੰਦਰ ਲੋਕ ਕਰ ਲਿਆ ਨੇ ਸਭ, ਸਾਡੀ ਚਾਬੀ ਕੱਢ ਲਈ ਨੇ।
ਹਾਂ ਵੀ ਪੇਮੈਂਟ
ਤੇ ਮਾਰਨ ਲੱਗ ਪਏ, ਕੋਈ ਗਲ ਪੈ ਗਏ ਜੀ ਸਾਡੇ।
ਅਸੀਂ ਆਖਿਆ ਵੀ ਤੁਹਾਡਾ ਮੰਨ ਲੈ ਸਮਾਨ ਅਸੀਂ ਲਿਆਣੇ ਹੈ ਤੇ ਤੁਹਾਡਾ ਜਿੰਨਾ ਹੈਗਾ ਸਾਰੇ ਪੈਸੇ ਤੁਹਾਡੇ ਦੇ ਤੇ ਬਾਕੀ ਟੈਲਾਂ ਅਜੇ 20 ਡੱਬੇ ਹੋਰ ਲਿਜਾਣੇ ਨੇ। ਵੀ ਤੁਸੀਂ ਪੰਜ ਰੰਗ ਦੇ ਦੇ ਦਿੱਤੇ, ਮੰਨ ਲੈ ਹੁਣ ਰਸੋਈ ਵਿੱਚ ਕੋਈ ਪੰਜ ਰੰਗ ਦੇ ਵੀ ਕੋਈ ਟੈਲਾਂ ਲਾਉਂਦਾ ਹੁੰਦਾ ਹੈ? ਇੰਨੀ ਗੱਲ ਕੀਤੀ ਏ। ਉਹ ਆਂਹਦੇ ਨਾ ਸਾਡੇ ਪੈਸੇ ਦਿਓ ਤਾਂ ਅਸੀਂ ਸਮਾਨ ਚੱਕਣ ਦੇਵਾਂਗੇ। ਅਸੀਂ ਪੈਸੇ ਵੀ ਵੀਰ ਮੇਰੇ ਨੇ ਕਰ ਦਿੱਤੇ ਨੇ।
ਤੁਸੀਂ ਨਾਂ ਦਾ ਪਤਾ ਕੌਣ ਕਹਿੰਦੇ ਸੀ?
ਕਰਨ।
ਸੰਨੀ ਜੀ।
ਹਾਂਜੀ।
ਸੰਨੀ, ਕਰਨ, ਗੋਰਾ, ਇਹ ਤਾਂ ਮੇਨ ਬੰਦੇ ਜੀ, ਬਾਕੀ ਪਤਾ ਨਹੀਂ ਕਿੰਨੇ ਕੁ ਬੰਦੇ ਇਹਨਾਂ ਦੇ ਅਣਪਛਾਤੇ।
ਇਹਨਾਂ ਕੋਲ ਟੈਲਾਂ ਲੈਣ ਗਏ ਹੋ?
ਹਾਂਜੀ, ਹਾਂ, ਇਹਨਾਂ ਕੋਲ ਟੈਲਾਂ ਜੀ।
ਅੱਛਾ, ਅੱਛਾ, ਠੀਕ ਹੈ। ਕੀ ਮੰਗ ਕਰਦੇ ਹੋ?
ਮੰਗ ਸਰ, ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ, ਇਹਨਾਂ ਦੀ ਪੜਤਾਲ ਹੋਣੀ ਚਾਹੀਦੀ ਹੈ, ਕੀ ਕੰਮ ਕਰਦੇ ਨੇ, ਇਹਨਾਂ ਦੇ ਹੌਸਲੇ ਕਿਉਂ ਬੁਲੰਦ ਨੇ ਜੀ।
ਜੀ।
ਦੇਖੋ ਸਰ, ਜੇ ਕੋਈ ਕੰਮ ਮੰਨ ਲਓ ਚੱਲਦਾ ਪਿਆ ਹੈ, ਤਾਂ ਉਹਦਾ ਹਿਸਾਬ ਕਿਤਾਬ ਤਾਂ ਕੰਮ ਨਿਬੜਨ ਤੋਂ ਬਾਅਦ ਹੀ ਹੁੰਦਾ ਹੈ, ਤੇ ਵਿੱਚ ਹੁੰਦਾ ਹੈ ਜੀ। ਵੀ ਕੋਈ ਵਾਪਸ ਕਰਨਾ ਹੁੰਦਾ, ਕੋਈ ਨਵਾਂ ਬਿੱਲ ਜਾਣਾ ਹੁੰਦਾ ਜੀ। ਮੈਂ ਤਾਂ ਇਹ ਵੀ ਕਿਹਾ ਵੀ ਤੁਸੀਂ ਬਾਈ ਸਾਨੂੰ ਡੱਬੇ ਹੋਰ ਚਾਹੀਦੇ ਨੇ, ਅਸੀਂ ਮੈਂ ਘੰਟੇ ਤੱਕ ਅਸੀਂ ਉਹ ਵੀ ਲੈ ਜਾਣੇ, ਨਾਲ ਤੁਹਾਡੀ ਪੇਮੈਂਟ ਕਰ ਦਿੰਦੇ ਹਾਂ ਜੀ। ਬੜਾ ਤਸ਼ੱਦਦ ਸਰ ਕੀਤਾ ਇਹਨਾਂ ਨੇ, ਬਹੁਤ ਹੀ ਜ਼ਿਆਦਾ। ਪਤਾ ਨਹੀਂ, ਅਸੀਂ ਤਾਂ ਦੋਵੇਂ ਭਰਾ ਬੜੀ ਮੁਸ਼ਕਲ ਬਚੇ, ਬੜੀ ਮੁਸ਼ਕਲ ਬਚੇ।
ਜੀ ਅਸੀਂ ਤਾਂ ਵੀਰੇ ਤੁਹਾਡੇ ਪੱਤਰਕਾਰਾਂ ਦਾ ਸਾਥ ਚਾਹੀਦਾ ਸਾਨੂੰ।
ਜੀ, ਕੀ ਨਾਮ ਹੈ?
ਐਡੀ ਗੁੰਡਾਗਰਦੀ, ਨਿੱਤ ਨਵਾਂ ਰੌਲਾ। ਪਰਸੋਂ ਚੌਥੇ ਵੀ ਹਸਪੀਟਲ 'ਚ ਇੱਕ ਦੋ ਧਿਰਾਂ ਦੀ ਲੜਾਈ ਹੋਈ ਏ। ਮੈਂ ਉੱਥੇ ਮੌਕੇ ਤੇ ਮੌਜੂਦ ਸੀ ਦੁਕਾਨ ਤੇ, ਇਹਨਾਂ ਦਾ ਛੋਟਾ ਬ੍ਰਦਰ ਕਰਨ ਬੈਠਾ ਸੀ ਦੁਕਾਨ ਤੇ। ਸਾਰੀਆਂ ਵੀਡੀਓ ਕਲਿੱਪਸ ਤੁਹਾਨੂੰ ਦਿਆਂਗੇ, ਤੁਸੀਂ ਆਪਦੇ ਚੈਨਲ ਤੋਂ ਵੀ ਚਲਾਇਆ ਜੇ। ਇਹ ਵਾਰ-ਵਾਰ ਉਧਾਰ ਮੰਗਣ ਦੀ ਮੰਗ ਕਰ ਰਹੇ ਸੀ। ਕਰਨ ਕਹਿ ਰਿਹਾ ਸੀ, ਮੈਨੂੰ ਪੇਮੈਂਟ ਦੇ ਦਿਓ, ਮੇਰਾ ਬ੍ਰਦਰ ਆਉਣ ਵਾਲਾ ਹੈ, ਫਿਰ ਤੁਸੀਂ ਜੋ ਮਰਜ਼ੀ ਲੈ ਜਾਇਆ ਜੇ। ਉੱਥੇ ਵੀ ਇਹਨਾਂ ਦੀ ਗਾਲੀ ਗਲੋਚ ਹੋਈ, ਹੱਦ ਇੱਥੋਂ ਤੱਕ ਹੋ ਗਈ ਵੀ ਜਦੋਂ ਕਰਨ ਛੋਟੇ ਨੂੰ ਭੈਣਾਂ ਮਾਵਾਂ ਦੀ ਉਹਨਾਂ ਨੇ ਗਾਲਾਂ ਵੀ ਕੱਢੀਆਂ, ਤੇ ਤੁਹਾਨੂੰ ਵੀ ਪਤਾ ਵੀ ਦੁਕਾਨਦਾਰ ਬੰਦਾ ਹਰੇਕ ਪਾਸੋਂ ਹੀ ਮਰਿਆ ਮਰਿਆ। ਜੇ ਕੋਈ ਗਾਹਕ ਆ ਕੇ ਅਪਸ਼ਬਦ ਬੋਲ ਜਾਵੇ, ਗਾਲਾਂ ਕੱਢ ਜਾਵੇ, ਦੁਕਾਨਦਾਰ ਦੱਸੋ ਕੀ ਕਰੇਗਾ? ਹੱਥ ਹੀ ਜੋੜੇਗਾ। ਵੀਡੀਓ ਕਲਿੱਪਸ ਨੇ, ਇਹਨੇ ਘੱਟੋ ਘੱਟ 10 ਵਾਰੀ ਮੁੰਡੇ ਨੇ ਹੱਥ ਜੋੜੇ ਨੇ। ਉਹਨਾਂ ਦੇ ਨਾ ਟਿਕਣ ਤੇ ਇਹਨੂੰ ਫਿਰ ਆਪਦੇ ਦੋ ਸੱਜਣ ਆਂਢ ਗੁਆਂਢ ਆਵਾਜ਼ ਮਾਰਨੀ ਪਈ, ਜਿੱਥੋਂ ਤੱਕ ਇਹ ਸਾਰਾ ਕੰਮ ਚੱਲਿਆ। ਉਹ ਵੀ ਅਸੀਂ ਐਸਐਚਓ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਆਪਦੀ ਵੀਡੀਓ ਕਲਿੱਪਸ ਦਿਓ ਤੇ ਮੈਂ ਕਾਰਵਾਈ ਕਰਦੇ ਆ। ਅਸੀਂ ਪੁਲਿਸ ਤੋਂ ਇਹੀ ਸਾਥ ਚਾਹੁੰਦੇ ਆ ਵੀ ਬਣਦੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਬਣਦਾ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ। ਅੱਜ ਜਦੋਂ ਹਸਪੀਟਲ ਆਏ ਆ ਐਂਟਰ ਕਰਨਾ ਤੇ ਹਰੀਸ਼ ਸੇਤੀਆ ਜੀ, ਉਹ ਵੀ ਪੱਤਰਕਾਰ ਨੇ, ਸ਼ਹਿਰ ਦੇ ਵਾਈਸ ਪ੍ਰਧਾਨ ਨੇ, ਉਹ ਸਾਡੇ ਨਾਲ ਆਏ ਨੇ। ਜਦੋਂ ਮੈਂ ਮੈਡੀਕਲ ਤੇ ਚਲਾ ਗਿਆ ਦਵਾਈ ਫੜਨ, ਸੰਨੀ ਵੀਰਾ ਕੱਲਾ ਸੀ। ਸੰਨੀ ਵੀਰੇ ਕੱਲੇ ਨੂੰ ਵੇਖ ਕੇ ਉਹਦੇ ਗਲ ਪੈ ਗਏ, ਘੱਟੋ ਘੱਟ 15-20 ਜਣੇ ਸੀ।
ਸਨੀ।
ਕੀ ਮੈਟਰ ਕੀ ਹੋਇਆ?
ਬਸ ਪੈਸੇ ਲੈਣੇ ਸੀ ਟਾਈਲਾਂ ਦੇ, ਤੇ ਪੈਸੇ ਮੰਗੇ ਨੇ ਤੇ ਆ ਕੇ ਗਾਲਾਂ ਗਲੋਚ ਕਰਨ ਲੱਗ ਪਏ ਤੇ ਉੱਥੇ ਗਲ ਪਏ ਨੇ। ਫਿਰ ਬਰਾਬਰ ਅਸੀਂ ਵੀ ਉਹਨੂੰ ਦੁਕਾਨ ਤੋਂ ਬਾਹਰ ਕੱਢਿਆ ਤੇ ਇੱਥੇ ਸਾਡੇ ਸੱਟਾਂ ਵੀ ਛੋਟੇ ਭਰਾ ਦੇ ਲੱਗੀਆਂ ਤੇ ਅਸੀਂ ਇੱਥੇ ਤਾਂ ਐਡਮਿਟ ਹੋਣ ਆਏ ਹਾਂ ਤੇ ਇੱਥੇ ਵੀ ਆ ਗਲ ਪਏ ਨੇ।
ਇਹ ਹਸਪਤਾਲ ਦੇ ਵਿੱਚ ਲੜਾਈ ਹੋਈ ਹੈ?
ਹਾਂਜੀ, ਹਾਂਜੀ।
ਕੌਣ ਨੇ ਬੰਦੇ, ਕੌਣ ਨੇ?
ਭੂਰੀ ਪਿੰਡ ਦੇ ਨੇ।
ਕਿੰਨੇ ਪੈਸਿਆਂ ਦਾ ਲੈਂਦੇ?
ਆਪਣਾ 11,800 ਦਾ।
11,800।
ਕਿੰਨੇ ਬੰਦੇ ਸੀ ਜਿਹੜੇ ਤੁਹਾਡੇ ਆ ਕੇ ਗੱਲ ਪਏ?
ਹੁਣ?
ਹਾਂਜੀ।
ਹੁਣ 15 ਕੁ ਹੈਗੇ ਨੇ ਬੰਦੇ, ਸਾਰੇ ਜਨਾਨੀਆਂ।
ਉਹ ਫਰਾਰ ਨੇ ਤੁਹਾਨੂੰ ਮਾਰਨ ਤੋਂ ਬਾਅਦ?
ਹਾਂ, ਇੱਕ ਬੰਦਾ ਕਾਬੂ ਆਇਆ, ਉਹਨੂੰ ਥਾਣੇ ਭੇਜਤਾ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਹੈ, ਪਰਚਾ ਕੱਟੋ ਸਾਡਾ।
ਸਰ, ਅਸਲ ਲੜਾਈ ਦਾ ਕਾਰਨ ਕੀ ਹੈਗਾ ਜੀ?
ਬਸ ਪੇਮੈਂਟ ਲੈਣੀ ਸੀ।
ਜੀ।
ਪੇਮੈਂਟ ਮੰਗੀ ਤੇ ਗਾਲਾਂ ਕੱਢੀਆਂ।
ਜੀ ਸਰ, ਕਿਸ ਚੀਜ਼ ਦੀ ਪੇਮੈਂਟ ਲੈਣੀ ਸੀਗੀ?
ਟਾਈਲ ਤੇ ਮਾਰਬਲ ਦੀ।
ਜੀ, ਟਾਇਲ ਲੈ ਕੇ ਗਏ ਸੀ ਤੁਹਾਡੇ?
ਹਾਂਜੀ।
ਜੀ।
ਅਸੀਂ ਤਾਂ ਸਾਰੇ ਜਣੇ ਜੀ ਇੱਕ ਬੇਨਤੀ ਕਰਨ
ਜਲਾਲਾਬਾਦ ਦੇ ਵਿੱਚ ਕੀ ਗੱਲਬਾਤ ਹੈ?
ਇਹਨਾਂ ਦਾ ਕੋਈ ਆਪਸੀ ਲੈਣ ਦੇਣ ਦਾ ਹੈਗਾ ਸੀ ਮੈਟਰ ਤੇ ਦੋਵੇਂ ਪਾਰਟੀਆਂ ਇੱਥੇ ਦਾਖਲ ਹੋਣ ਆਈਆਂ ਸੀ ਤੇ ਆਪਸ 'ਚ ਬਹਿਸਣ ਲੱਗੇ, ਸੱਟਾਂ ਲਾਉਣ ਲੱਗ ਪਏ।
ਕਿਸ ਤਰ੍ਹਾਂ ਮਾਮਲਾ ਕਿਸ ਤਰ੍ਹਾਂ ਹੋਇਆ ਸਰ, ਲੜਾਈ ਕਿਸ ਤਰ੍ਹਾਂ ਹੋਈ?
ਮੈਂ ਤਾਂ ਇੱਥੇ ਅੰਦਰ ਦਾਖਲ ਹੋਣ ਲੱਗੇ, ਦੋਵੇਂ ਪਾਰਟੀਆਂ ਇਕੱਠੀਆਂ ਹੋ ਗਈਆਂ ਤੇ ਲੜ ਪਈਆਂ।
ਇੱਥੇ ਹਸਪੀਟਲ ਦੇ ਵਿੱਚ ਲੜਾਈ ਹੋਈ?
ਹਸਪੀਟਲ ਦੇ ਵਿੱਚ।
ਦੋਨੋਂ ਪਾਰਟੀਆਂ ਲੋਕਲ ਨੇ ਜੀ?
ਨਹੀਂ, ਇੱਕ ਤਾਂ ਮਾਸਟਰ ਹੈ, ਉਹ ਬਾਹਰ ਦਾ ਸ਼ਾਇਦ, ਇੱਕ ਲੋਕਲ ਪਾਰਟੀ ਹੈ, ਦੁਕਾਨਦਾਰ ਨੇ ਕੋਈ।
ਇਸ ਤੋਂ ਅੱਗੇ ਦੀ ਕੀ ਕਾਰਵਾਈ ਹੋਏਗੀ?
ਅੱਗੇ ਜੋ ਬਣਦੀ ਕਾਰਵਾਈ ਥਾਣੇ ਮੀਰ ਖਾਸ ਪੈਂਦਾ, ਬਿਆਨ ਲੈ ਕੇ ਤੇ ਪਰਚੇ ਦੇਣਗੇ।
ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਇਹ ਸ਼ਰੇਆਮ ਆ ਕੇ, ਪਿਛਲੇ ਦਿਨੀ ਵੀ ਜਲਾਲਾਬਾਦ ਹਸਪਤਾਲ ਦੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਤੇ ਸ਼ਰੇਆਮ ਗੁੰਡਾਗਰਦੀ ਹੁੰਦੀ ਹੈ।
ਮਾੜੀ ਗੱਲ ਹੈ ਜਿਹੜੀ ਵੀ ਇੱਥੇ ਇਲਾਜ ਕਰਾਉਣਾ, ਇਲਾਜ ਕਰਾਉਣ, ਇੱਕ ਦੂਜੇ ਗਲ ਪੈਣ ਦਾ ਕੀ ਮੈਟਰ ਹੋਇਆ ਤੇ ਮਹਿਕਮਾ ਆਪੇ ਜੋ ਕੰਮ ਕਾਰਵਾਈ ਬਣਦੀ ਕਰਾਂਗੇ ਜੀ।
ਜੀ। ਪੁਲਿਸ, ਤੁਹਾਡਾ ਬਤੌਰ ਐਸਐਚਓ ਸਿਟੀ ਕੀ ਕਹਿਣਾ ਹੈ?
ਵੀ ਇਹਨਾਂ ਮਾੜੀ ਕੀਤੀ ਹੈ, ਜਿਹਨੇ ਵੀ ਵਾਧਾ ਕੀਤਾ ਮਾੜੀ ਕੀਤੀ ਹੈ।
ਜੀ, ਕਿਹੋ ਜਿਹੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ?
ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਇਹੋ ਜਿਹੇ ਜਿਹੜੇ ਲੋਕ ਹੈਗੇ ਆ, ਵਾਰ-ਵਾਰ ਆ ਕੇ ਹਸਪੀਟਲ ਲੜਾਈਆਂ ਕਰਦੇ, ਸਖਤ ਕਾਰਵਾਈ ਕਰਨ ਦੀ ਜ਼ਰੂਰਤ ਨਹੀਂ ਜੀ?
ਬਿਲਕੁਲ ਸਖਤ ਕਰਾਂਗੇ।
ਜੀ।